ਹੈਲੋ ਜੀ, SAT SHREE AAKAL JI ਸਾਰੇ ਭੈਣ ਭਾਈਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤਿੰਨ ਕੁ ਵਜੇ ਦਾ ਟਾਈਮ ਆ ਤੇ ਤਿੰਨ ਵਜੇ ਦਾ ਟਾਈਮ ਆ ਤੇ ਆਪਾਂ ਹੁਣ ਹੋਏ ਆ ਅੱਜ ਵਿਹਲੇ ਹੈ ਨਾ, ਕੰਮ ਕਰ ਕਰਕੇ ਬਹੁਤ ਲੇਟ ਹੋ ਗਏ। ਕੰਮ ਬਹੁਤ ਜ਼ਿਆਦਾ ਸੀਗੇ, ਤੁਹਾਨੂੰ ਪਤਾ ਹੀ ਹੈ ਜਿਵੇਂ ਸਵੇਰੇ ਤਾਂ ਠੰਡ ਬਹੁਤ ਹੁੰਦੀ ਆ ਹੈ ਨਾ, ਤੇ ਫਿਰ ਨੌ ਕੁ ਵਜੇ ਤੋਂ ਕੰਮ ਸਟਾਰਟ ਹੁੰਦਾ ਹੁੰਦਾ ਹੈ ਨਾ, ਰੋਟੀ ਲਾ ਕੇ ਫਿਰ ਨਾਲ ਦੀ ਨਾਲ ਹੋਰ ਸਾਰੇ ਕੰਮ ਮਗਰ ਦੀ ਮਗਰ। ਤੇ ਫਿਰ ਕੁਛ ਅੱਜ ਆਪਾਂ ਨੇ ਅੱਜ ਲੋਹੜੀ ਦਾ ਤਿਉਹਾਰ ਆ ਹੈ ਨਾ, ਤੇ ਤੁਹਾਨੂੰ ਜਿਵੇਂ ਪਤਾ ਹੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਸਾਗ ਤੋੜਿਆ ਸੀਗਾ ਤੇ ਅੱਜ ਸਾਗ ਵੀ ਬਣਾਇਆ, ਫਿਰ ਕੱਪੜੇ ਵੀ ਧੋਤੇ। ਮੋਟਰ ਚੱਲ ਰਹੀ ਸੀਗੀ ਹੈ ਨਾ, ਮੈਨੂੰ ਲਾਹਾ ਹੋ ਗਿਆ ਮੋਟਰ ਦਾ ਵੀ ਚਲੋ ਨਿੱਘੇ ਪਾਣੀ ਦੇ ਵਿੱਚ ਕਚੱਲੇ ਜਾਣਗੇ। ਫਿਰ ਆਪਾਂ ਨੇ ਕੱਪੜੇ ਵੀ ਧੋਤੇ ਤੇ ਬਾਕੀ ਹੁਣ ਪੱਠੇ ਪੁੱਠਿਆਂ ਦਾ ਕਰਕੇ ਸਾਰਾ ਹੁਣ ਵਿਹਲਾ ਹੋਇਆ ਤੇ ਧੁੱਪਾਂ ਵਧੀਆ ਨਿਕਲ ਆਈ। ਤੇ ਹੁਣ ਮੈਂ ਕਿਹਾ ਵੀ ਚਲੋ ਇੱਥੇ ਮੈਂ ਚਾਹ ਪਾ ਰਹੀ ਸੀ, ਮੈਂ ਕਿਹਾ ਚਲੋ ਨਾਲ ਧੁੱਪਾਂ ਬੈਠ ਜਾਂਦੇ ਆ, ਥੋੜ੍ਹਾ ਜਿਹਾ ਕਾਂਬਾ ਕਰਦੇ ਆ। ਕੱਪੜੇ ਵੀ ਮੇਰੇ ਭਿੱਜ ਗਿਆ, ਬਾਹਾਂ ਭਿੱਜ ਗਈਆਂ ਸਾਰੀਆਂ ਹੈ ਨਾ, ਵੀ ਨਾਲੇ ਕਾਂਬਾ ਜਿਹਾ ਹਟ ਜਾਊਗਾ, ਧੁੱਪਾਂ ਬਹਿੰਦੇ ਹਾਂ ਆਪਾਂ। ਤੇ ਬਾਕੀ ਅੱਜ ਲੋਹੜੀ ਦਾ ਤਿਉਹਾਰ ਆ, ਸਾਰੇ ਭੈਣ ਭਾਈਆਂ ਨੂੰ ਹੈਪੀ ਲੋਹੜੀ ਜੀ। ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਵੀ ਅੱਜ ਆਪਾਂ ਕੀ ਕੀ ਕਰਦੇ ਹਾਂ ਲੋਹੜੀ ਵਾਲੇ ਦਿਨ ਹਨਾ, ਤਿਉਹਾਰ ਵਾਲੇ ਦਿਨ ਕੀ ਕੀ ਬਣਾਉਂਦੇ ਆ। ਤੇ ਇੱਕ ਤਾਂ ਆਪਣੇ ਨਾ ਪਿੰਡਾਂ ਦੇ ਵਿੱਚ ਲੋਹੜੀ ਨੂੰ ਪਿਛਲੇ ਰੀਤੀ ਰਿਵਾਜ ਚੱਲਦੇ ਆ ਰਹੇ ਨੇ ਹਨਾ, ਤੇ ਲੋਹੜੀ ਵਾਲੇ ਦਿਨ ਆਪਣੇ ਸਾਗ ਜ਼ਰੂਰ ਬਣਦਾ, ਬਹੁਤ ਘਰਾਂ ਦੇ ਵਿੱਚ ਸਾਗ ਬਣਿਆ ਹੋਊਗਾ ਅੱਜ ਦੇ ਦਿਨ। ਤੇ ਆਪਾਂ ਨੇ ਵੀ ਸਾਗ ਬਣਾਇਆ, ਕਾਫੀ ਭੈਣ ਭਾਈ ਕੱਲ੍ਹ ਲੈ ਕੇ ਗਏ ਨੇ ਆਪਣੇ ਤੋੜ ਕੇ, ਤੇ ਆਪਣਾ ਵੀ ਸਾਗ ਬਣ ਕੇ ਬਿਲਕੁਲ ਰੈਡੀ ਆ। ਵੈਸੇ ਤਾਂ ਠੰਡਾ ਹੀ ਹੋ ਗਿਆ ਉਹ, ਆਪਾਂ ਨੇ ਨੌ ਕੁ ਵਜੇ ਧਰਤਾ ਸੀਗਾ ਰੋਟੀ ਲਾ ਕੇ ਉਸ ਤੋਂ ਬਾਅਦ, ਤੇ ਸਾਗ ਆਪਣਾ ਬਣ ਗਿਆ ਸੀਗਾ ਬਾਰਾਂ ਵਜੇ ਨੂੰ, ਮੈਂ ਆਲਣ ਪਾਤਾ ਸੀਗਾ ਬਸ। ਤੇ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਮੌਸਮ ਕਿਹੋ ਜਿਹਾ, ਤੇ ਅੱਜ ਜੋ ਕੁਛ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਥਣੇ ਸ਼ਾਮ ਨੂੰ ਮੱਥਾ ਟੇਕਦੇ ਹੁੰਦੇ ਹਾਂ, ਉਹ ਵੀ ਵੀਡੀਓ ਸ਼ੇਅਰ ਕਰਾਂਗੇ। ਤੇ ਬੱਚੇ ਅੱਜ ਪਤੰਗ ਚੜਾ ਰਹੇ ਨੇ, ਲੋਹੜੀ ਵਾਲੇ ਦਿਨ ਪਤੰਗ ਚੜਾਉਂਦੇ ਹੁੰਦੇ ਨੇ, ਤੇ ਉਹ ਪਤੰਗ ਚੜਾਉਣ ਗਏ ਹੋਏ ਨੇ ਪਿੰਡ ਦੇ ਵਿੱਚ, ਘਰੇ ਨਹੀਂ ਗੇ ਹੈਗੇ ਉਹ, ਜਦੋਂ ਆਉਣਗੇ ਫਿਰ ਮਿਲਾਵਾਂਗੇ ਉਹਨਾਂ ਨਾਲ। ਲਓ ਜੀ, ਇੱਧਰ ਆਪਣਾ ਸਾਗ ਵੀ ਬਣ ਕੇ ਬਿਲਕੁਲ ਰੈਡੀ ਆ ਤੇ ਚੁੱਲ੍ਹੇ ਤੋਂ ਆਪਾਂ ਥੱਲੇ ਲਾਤਾ ਹਨਾ, ਹਾਲੇ ਵੀ ਭਾਫਾਂ ਨਿਕਲ ਰਹੀਆਂ ਨੇ। ਫਿਰ ਸ਼ਾਮ ਨੂੰ ਤੜਕਾ ਲਾ ਲਾਂਗੇ ਤੇ ਲਸਣ ਵਗੈਰਾ ਆਪਣਾ ਛਿੱਲਿਆ ਪਿਆ। ਤੇ ਹੁਣ ਚੱਲਦੇ ਹਾਂ ਥੱਲੇ। ਸਾਰੇ ਕੱਪੜੇ ਧੋਤੇ ਅੱਜ, ਬਾਹਰ ਵੀ ਤਾਰ ਭਰਤੀ ਤੇ ਅੰਦਰ ਵੀ ਭਰਤੀ, ਸੁੰਨ ਚੜ ਗਿਆ, ਸਾਰੇ ਸੁੱਕਣੇ ਪਾਏ ਹੋਏ ਨੇ। ਵੈਸੇ ਅੱਜ ਹਵਾ ਲੱਗ ਗਈ ਬਾਹਰਲੇ ਕੱਪੜਿਆਂ ਨੂੰ, ਕਾਫੀ ਹੱਦ ਤੱਕ ਸੁੱਕ ਚੁੱਕੇ ਨੇ ਅੱਜ ਹਨਾ। ਸੂਰਜ ਵਧੀਆ ਖੜਾ ਅੱਜ ਤੇ ਧੁੱਪਾਂ ਵਧੀਆ ਨਿਕਲੀ ਹੋਈ ਆ। ਚਲੋ ਜੀ ਥੱਲੇ ਚੱਲਦੇ ਹਾਂ, ਪੀਂਦੇ ਹਾਂ ਚਾਹ ਮੂੰਗਫਲੀ ਦੇ ਨਾਲ, ਧੁੱਪਾਂ ਬਹਿ ਕੇ ਚਾਹ ਥੱਲੇ ਲੈ ਚੱਲਦੇ ਹਾਂ। ਆ ਡੋਰ ਜੀ ਇੱਥੇ ਹੀ ਛੱਡ ਕੇ ਬੱਚੇ।
ਚਾਹ ਤੇ ਕਮੈਂਟ ਕਰਕੇ ਭੈਣਾਂ ਜ਼ਰੂਰ ਦੱਸਿਓ ਵੀ ਕੌਣ ਕੌਣ ਮੂੰਗਫਲੀ ਦੇ ਨਾਲ ਚਾਹ ਪੀਂਦਾ ਮੇਰੇ ਵਾਂਗੂ, ਹਨਾ। ਸਾਨੂੰ ਮੂੰਗਫਲੀ ਦੇ ਨਾਲ ਚਾਹ ਪੀਣੀ ਬਹੁਤ ਵਧੀਆ ਲੱਗਦੀ ਹੈ ਤੇ ਸਾਡੇ ਤਾਂ ਕਾਫੀ ਟਾਈਮ ਦੀ ਮੂੰਗਫਲੀ ਲੈ ਕੇ ਆਉਂਦੇ ਨੇ। ਤੇ ਖੜੇ ਨੇ ਪਸ਼ੂ ਆਪਣੇ, ਹੁਣ ਇਹਨਾਂ ਨੂੰ ਐ ਵੀ ਕੱਖ ਪਾ ਦੋ। ਮੈਂ ਕਿਹਾ ਵੀ ਮੈਂ ਤਾਂ ਅੱਧਾ ਘੰਟਾ ਹਲੇ ਧੁੱਪਾਂ ਸੇਕਣੀਆਂ, ਫੇਰ ਪਾਉਂਦੇ ਆ। ਸਾਢੇ ਤਿੰਨ ਵਜੇ, ਤਿੰਨ ਵਜੇ ਨੇ ਹਲੇ, ਫੇਰ ਪਾਉਂਦੇ ਆ ਕੱਖ। ਇਹ ਖੜੀਆਂ ਹੋ ਗਈਆਂ ਮੈਡਮ ਵੀ ਕੱਖ ਲਿਆਓ। ਹੂੰ ਖੜੀਆਂ ਝਾਕਦੀਆਂ ਨੇ, ਪਹਿਲਾਂ ਬੈਠੀਆਂ ਸੀਗੀਆਂ, ਜਦ ਅਸੀਂ ਪੱਠੇ ਲਿਆ ਕੇ ਸਿੱਟੇ ਨਾ ਚੜੇ, ਖੜੀਆਂ ਹੋ ਗਈਆਂ। ਤੇ ਚਲੋ ਜੀ ਖਾ ਲਈਏ ਮੂੰਗਫਲੀ, ਫੇਰ ਮਿਲਦੇ ਆ ਤੁਹਾਨੂੰ, ਦੇਖਦੇ ਹਾਂ ਸ਼ਾਮ ਨੂੰ ਮਿਲਾਂਗੇ ਹੁਣ ਤਾਂ। ਹਾਂਜੀ, ਇੱਥੇ ਵੱਜ ਚੁੱਕੇ ਨੇ ਚਾਰ ਤੇ ਟੋਕਾ ਆਪਾਂ ਨੇ ਕਰ ਲਿਆ। ਅੱਜ ਟੋਕਾ ਮੈਂ ਇਕੱਲੀ ਨਹੀਂ ਕਰਿਆ, ਪਾਪਾ ਹੈ ਨਹੀਂ ਗੇ ਸਹਿਜ ਦੇ ਘਰੇ ਤੇ ਉਹ ਆਏ ਨਹੀਂ ਗੇ ਹਲੇ। ਮੈਂ ਕਿਹਾ ਚੱਲ ਮੈਂ ਕਰ ਲੈਂਦੀ ਹਾਂ, ਚਾਰ ਵੱਜ ਗਏ ਤੇ ਹੱਥ ਵੀ ਹਰੇ ਹੋ ਗਏ ਟੋਕੇ ਦੇ ਨਾਲ ਤੇ ਠਰ ਵੀ ਗਏ, ਠੰਡਾ ਪਿਆ ਹਰਾ। ਤੇ ਚਲੋ ਜੀ ਇਹ ਕਰਤਾ ਆਪਾਂ ਨੇ ਤੇ ਹੁਣ ਆਪਣੀ ਵਾਰੀ ਆ ਖੁਰਲੀ ਸਾਫ਼ ਕਰਨ ਦੀ। ਹੁਣ ਖੁਰਲੀ ਸਾਫ਼ ਕਰਾਂਗੇ ਤੇ ਹੁਣ ਆਪਾਂ ਕਰਦੇ ਹਾਂ ਖੁਰਲੀ ਸਾਫ਼, ਕਿਉਂਕਿ ਜੀ ਖੁਰਲੀ ਦੇ ਵਿੱਚ ਰੀਣ ਜਿਹੀ ਇਕੱਠੀ ਹੋ ਜਾਂਦੀ ਹੈ ਨਾ ਤੂੜੀ ਦੇ ਤੂੜੀ ਦੀ, ਤੇ ਫਿਰ ਸਾਫ਼ ਕਰਨੀ ਪੈਂਦੀ ਹੈ। ਇਹਨੂੰ ਸਾਫ਼ ਕਰਦੀ ਹੁਣ ਆਪਾਂ। ਹਟ ਜਾ, ਚੱਲ ਇੱਧਰ ਆ। ਉਹ ਖੜ ਜਾ, ਲੈ ਕੇ ਆਈ ਕਾਲੀ ਵੀ ਸਾਫੀ ਕਾਲੀ ਲੱਗੀ ਤੁਹਾਨੂੰ ਪਾਉਣੀ ਆ। ਸਾਫ਼ ਤਾਂ ਕਰਦੀ ਪਹਿਲਾਂ। ਖੜ ਜਾ, ਖੜ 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 ਖੜ। ਤੁਸੀਂ ਉਹ ਖਾਣੇ ਨੇ, ਪਾ ਦਿੰਦੀ ਹਾਂ ਹੋਰ ਵੀ। ਖੜੇ। ਲਓ ਜੀ, ਖੁਰਲੀ ਆਪਣੀ ਖੁਰਲੀ ਆਪਣੀ ਸਾਫ਼ ਹੋ ਗਈ ਤੇ ਹੁਣ ਆਪਾਂ ਫਟਾਫਟ ਪਾ ਦਈਏ ਕੱਖ, ਫਿਰ ਮਿਲਦੇ ਹਾਂ। ਹਾਂਜੀ, ਆਪਾਂ ਨੇ ਦੋ ਮਗਰੀਆਂ ਪਾ ਜਾਂਦੀਆਂ, ਇੱਕ ਆਹ ਰਹਿੰਦੀ ਹੈ ਬਸ, ਕੱਟੀ ਨੂੰ ਰਹਿੰਦਾ, ਛੋਟੀ ਨੂੰ, ਆਪਣੀ ਮੰਗੋ ਨੂੰ ਉਹਨੂੰ ਪਾ ਦਈਏ। ਬਸ ਫਿਰ ਜਿਹੜਾ ਬਾਕੀ ਆ ਇਕੱਠਾ ਕਰ ਦੂੰਗੀ। ਜੇ ਤਾਂ ਖਾ ਲਿਆ ਇਹਨਾਂ ਨੇ, ਜੇ ਧਾਰਾਂ ਨੂੰ ਹੋਰ ਪਾ ਲਾਂਗੇ, ਨਹੀਂ ਫਿਰ ਇਹਨਾਂ ਤੇ ਧਾਰਾਂ ਚੋਵਾਂਗੇ। ਅੱਧ ਹਰਾ ਵਾਧੂ ਆਪਣਾ, ਇਹ ਢਾਈ ਭਰੀ ਜਾਂਦੀ ਆ, ਅੱਗੇ ਦੋ ਕੱਢ ਦਿੰਦੇ, ਢਾਈ ਕਰਦੀਆਂ।
ਬਾਕੀ ਆ ਸੁੰਬਰ ਦੂੰਗੀ ਬਾਅਦ 'ਚ। ਆਹ ਸੜਦੀ ਹੈ ਪਹਿਲਾਂ। ਇਹ ਥੋੜੀ ਉੱਪਰ ਹੀ ਪਾਈ ਆਪਾਂ ਨੇ ਮਗਰੀ। ਲਓ ਜੀ, ਕੱਖ ਆਪਣੇ ਕੰਪਲੀਟ ਹੋ ਗਏ, ਪੈ ਗਏ ਸਾਰੇ। ਉਹਨੂੰ ਬੰਨ੍ਹ ਦਈਏ ਹੁਣ। ਬਣਾਉਣਾ ਨਹੀਂ, ਖਾ ਲਓ ਆਰਾਮ ਨਾਲ। ਲੱਗੇ ਫਰਾਟੇ ਜਿਹੇ ਮਾਰਨ। ਲਓ ਜੀ, ਆਪਾਂ ਲੱਗਿਆ ਇੱਥੇ ਮੱਥਾ ਟੇਕਣ ਤੇ ਇੱਥੇ ਆਪਾਂ ਨੇ ਖਾ ਲਈਆਂ ਤੇ ਹੁਣ ਮੱਥਾ ਟੇਕ ਦਾਂਗੇ ਬਸ। ਪੰਜ ਵਾਰ ਕਹਿ ਦੋ ਚਾਹੇ ਸੱਤ ਵਾਰ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀਆ ਚੁੱਲ੍ਹੇ ਬਾਲੇ। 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 ਚੱਲ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀਆ ਚੁੱਲ੍ਹੇ ਬਾਲੇ।
ਪਾ ਦੇ, ਪਾ ਦੇ ਵਿੱਚ ਪਾ ਦੇ, ਅੱਗ 'ਚ ਪਾ ਦੇ। ਆ ਉਹ ਅੱਗ 'ਚ ਪਾਉਣੇ ਆ।
ਹੱਥ 'ਚ।
ਤੇਲ ਲਾ, ਹੱਥ 'ਚ ਪਾ ਲੈ, ਪਾ ਦੇ, ਅੱਗ 'ਚ ਪਾ
ਈਸਰ ਆਏ ਦਲਿੱਦਰ ਜਾਏ।
ਪਾ ਦੇ ਸਾਰੇ ਹੀ।
ਹਾਂਜੀ, ਇੱਥੇ ਆਪਾਂ ਨੇ ਮੱਥਾ ਟੇਕ ਲਿਆ ਸੀਗਾ ਅਤੇ ਤਿਲ ਪਾ ਤੇ ਸੀਗੇ। ਤਿਲ ਨਾਲ ਅੱਗ ਬਹੁਤ ਜ਼ਿਆਦਾ ਵੱਧਦੀ ਸੀਗੀ ਹੈ ਨਾ, ਬਹੁਤ ਪੈਂਦੀ ਹੈ ਤਿਲਾਂ ਨੂੰ ਅੱਗ ਜਦੋਂ ਤਿਲ ਪਾਉਂਦੇ ਅੱਗ 'ਤੇ। ਅਤੇ ਬਸ ਥੋੜ੍ਹਾ ਚਿਰ ਇੱਥੇ ਬੈਠ ਕੇ ਸੇਕਾਂਗੇ, ਬਾਕੀ ਫਿਰ ਜਾ ਕੇ ਹਾਲੇ ਰੋਟੀ ਲਾਉਣੀ ਸੀਗੀ ਅਤੇ ਅਤੇ ਖੀਰ ਬਣਾਉਣੀ ਸੀਗੀ। ਇੱਥੇ ਧਾਰਾਂ ਹੀ ਚੋ ਕੇ ਬਸ ਹਨੇਰਾ ਹੋ ਗਿਆ ਸੀ, ਸਾਢੇ ਕੁ ਪੰਜ ਵਜੇ ਦਾ ਟਾਈਮ ਸੀਗਾ। ਆਪਾਂ ਨੇ ਇੱਥੇ ਫਿਰ ਮੱਥਾ ਟੇਕਤਾ ਸੀਗਾ ਪਹਿਲਾਂ ਵੀ ਧੁੰਦ ਗਿਰਨ ਲੱਗ ਜਾਣੀ, ਵੀ ਚਲੋ ਪਹਿਲਾਂ ਪਹਿਲਾਂ ਮੱਥਾ ਟੇਕ ਦਈਏ। ਤਾਂ ਕਰਕੇ ਫਿਰ ਆਪਾਂ ਨੇ ਪਹਿਲਾਂ ਮੱਥਾ ਹੀ ਟੇਕਿਆ ਸੀਗਾ ਵੀ ਚਲੋ ਬਾਅਦ 'ਚ ਰੋਟੀ ਲਾ ਲਾਂਗੇ। ਅਤੇ ਬਸ ਜੀ, ਹੁਣ ਚੱਲਦੇ ਹਾਂ, ਰੋਟੀ ਲਾਉਂਦੇ ਹਾਂ ਅਤੇ ਫਿਰ ਮਿਲਦੇ ਹਾਂ ਤੁਹਾਨੂੰ।
ਹਾਂਜੀ, ਆਪਣੇ ਪਿੰਡਾਂ ਵਿੱਚ ਇੱਕ ਸ਼ਾਮ ਨੂੰ ਇੱਕ ਚੀਜ਼ ਇਹ ਬਣਾਈ ਜਾਂਦੀ ਹੈ, ਇੱਕ ਸਾਗ ਬਣਾਉਂਦੇ ਨੇ ਜ਼ਿਆਦਾਤਰ ਅਤੇ ਇੱਕ ਬਣਾਉਂਦੇ ਨੇ ਸ਼ਾਮ ਨੂੰ ਖੀਰ। ਅਤੇ ਖੀਰ ਬਣਾਈ ਜਾਂਦੀ ਆ, ਜਿਹਨੂੰ ਕਹਿੰਦੇ ਨੇ ਪੋਹ ਰਿੰਨੀ ਮਾਘ ਖਾਦੀ, ਹੈ ਨਾ। ਅਤੇ ਪੋਹ ਨੂੰ ਰਿੰਨੀ ਜਾਂਦੀ ਹੈ ਅਤੇ ਮਾਘ ਨੂੰ ਖਾਧੀ ਜਾਂਦੀ ਹੈ, ਹੈ ਨਾ ਇਹ ਖੀਰ। ਅਤੇ ਆਪਾਂ ਨੇ ਇਹ ਬਣਾ ਲਈ। ਕਈ ਪਿੰਡਾਂ ਵਿੱਚ ਖਿਚੜੀ ਵੀ ਬਣਾਉਂਦੇ ਨੇ ਅਤੇ ਪਰ ਆਪਣੇ ਵੱਲ ਖੀਰ ਬਣਾਈ ਜਾਂਦੀ ਆ। ਅਤੇ ਬਾਕੀ ਜੀ ਇਸ ਤਰ੍ਹਾਂ ਆਪਣਾ ਬਸ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਨਾ ਪਿੰਡਾਂ ਦੇ ਵਿੱਚ। ਸ਼ਹਿਰਾਂ ਦੇ ਵਿੱਚ ਸ਼ਾਇਦ ਹੋਰ ਵੱਖਰੇ ਤਰੀਕੇ ਨਾਲ ਮਨਾਉਂਦੇ ਹੋਣਗੇ, ਪਰ ਪਿੰਡਾਂ ਵਿੱਚ ਇੱਦਾਂ ਹੀ ਮਨਾਉਂਦੇ ਨੇ। ਅੱਗੇ ਤਾਂ ਹੈ ਨਾ ਪਿੰਡਾਂ ਦੇ ਵਿੱਚ ਲੋਕ ਜਦੋਂ ਪਿੰਡ ਪਿੰਡਾਂ ਦੇ ਵਿੱਚ ਰਹਿੰਦੇ, ਹੁਣ ਤਾਂ ਬਾਹਰ ਬਾਹਰ ਰਹਿੰਦੇ ਨੇ, ਇਕੱਲੇ ਇਕੱਲੇ ਘਰ ਨੇ ਅਤੇ ਆਪੋ ਆਪਦੇ ਵਿਹੜਿਆਂ ਦੇ ਵਿੱਚ ਅਗਲਾ ਧੂਣੀ ਲਾ ਕੇ ਮੱਥਾ ਟੇਕ ਲੈਂਦਾ ਹੈ ਨਾ। ਅੱਗੇ ਕਈ ਘਰ ਮਤਲਬ ਇੱਕ ਬੀਹੀ ਦੇ ਵਿੱਚ ਜਾਂ ਵਿਹੜੇ ਦੇ ਵਿੱਚ ਪਾਥੀਆਂ ਲਾ ਕੇ ਮੱਥਾ ਟੇਕਦੇ ਹੁੰਦੇ ਸੀ, ਕਈ ਕਈ ਘਰ ਇਕੱਠੇ ਹੋ ਜਾਂਦੇ ਸੀ। ਪਰ ਸਮੇਂ ਦੇ ਨਾਲ ਨਾਲ ਸਭ ਕੁਛ ਬਦਲਦਾ ਜਾਂਦਾ ਹੈ ਨਾ, ਤੁਹਾਨੂੰ ਪਤਾ ਹੀ ਆ। ਅਤੇ ਸਭ ਆਪੋ ਆਪਦੇ ਘਰੇ ਮੱਥਾ ਟੇਕ ਲੈਂਦੇ ਨੇ। ਅਤੇ ਲਓ ਜੀ, ਆਪਾਂ ਇੱਥੇ ਖੀਰ ਬਣਾ ਲਈ ਅਤੇ ਜਸਕਰਨ ਨੇ ਖਾ ਲਈ, ਖਾ ਰਿਹਾ, ਉਹਨੂੰ ਦੇਤੀ ਆਪਾਂ ਨੇ। ਉਹ ਕਹਿੰਦਾ ਮੈਂ ਹੁਣੇ ਖਾਣੀ ਹੈ, ਮੈਂ ਕਿਹਾ ਚਲ ਖਾ ਲਾ।